ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਜੀ ਬੈਂਗਣੀ ਦੀ ਸਬਜ਼ੀ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਸੁੱਕੀ ਸਬਜ਼ੀ ਬਣਾਵਾਂਗੇ ਤੇ ਆਪਾਂ ਇੱਕ ਅਲੱਗ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇੱਥੇ ਜੀ ਮੈਂ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ, ਜਿੱਦਾਂ ਦੀ ਸ਼ੇਪ 'ਚ ਮੈਂ ਕੱਟਣਾ ਸੀ ਉੱਦਾਂ ਕਟਿੰਗ ਕਰਕੇ ਰੱਖ ਲਿਆ। ਤੁਸੀਂ ਦੇਖ ਸਕਦੇ ਹੋ ਮੈਂ ਗੋਲ ਕੱਟਿਆ, ਤੁਸੀਂ ਵੀ ਇਸ ਤਰੀਕੇ ਨਾਲ ਗੋਲ ਹੀ ਕੱਟ ਸਕਦੇ ਹੋ, ਲੰਮਾ ਵੀ ਕੱਟ ਸਕਦੇ ਹੋ। ਜਿਹੜੀ ਸ਼ੇਪ ਤੁਹਾਨੂੰ ਪਸੰਦ ਆ ਤੁਸੀਂ ਉਹ ਸ਼ੇਪ ਦੀ ਕੱਟ ਸਕਦੇ ਹੋ। ਇਹ ਇੱਕ ਗੱਲ ਦਾ ਧਿਆਨ ਰੱਖਿਓ ਕਿਉਂਕਿ ਇਹਦੇ ਵਿੱਚ ਹੈ ਨਾ ਸੁੰਡ ਵਗੈਰਾ ਕੀੜਾ ਵਗੈਰਾ ਹੁੰਦਾ ਤੇ ਤੁਸੀਂ ਉਹਨੂੰ ਅਲੱਗ ਤੋਂ ਕੱਢ ਦੇਣਾ ਜਿਹੜੀ ਕੋਈ ਖਰਾਬ ਹੁੰਦੀ ਹੈ। ਤੇ ਇੱਥੇ ਜੀ ਆਪਾਂ ਲੈ ਲਿਆ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਗਰਮ ਕੀਤਾ ਤੇ ਬੈਂਗਣੀ ਨੂੰ ਆਪਾਂ ਚੰਗੀ ਤਰੀਕੇ ਨਾਲ ਧੋ ਲਿਆ ਸੀ ਤੇ ਹੁਣ ਆਪਾਂ ਦੇਖੋ ਜੀ ਚੰਗੇ ਤਰੀਕੇ ਨਾਲ ਸੁਕਾ ਲਿਆ ਸੀ, ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਤੇ ਹੁਣ ਆਪਾਂ ਫਰਾਈ ਕਰਾਂਗੇ। ਆਪਾਂ ਅੱਜ ਫਰਾਈ ਕਰਕੇ ਬਣਾਵਾਂਗੇ ਇਹ ਸਬਜ਼ੀ। ਤੇ ਤੁਸੀਂ ਬੈਂਗਣੀ ਚੀਰਨ ਵੇਲੇ ਬਿਲਕੁਲ ਇਸ ਗੱਲ ਦਾ ਧਿਆਨ ਰੱਖਣਾ ਵੀ ਕੀੜੇ ਵਗੈਰਾ ਨਾ ਹੋਵੇ ਤੇ ਚੰਗੇ ਤਰੀਕੇ ਨਾਲ ਸਾਫ਼ ਕਰਕੇ ਪਾਣੀ ਨਾਲ ਧੋ ਕੇ ਤੇ ਫਿਰ ਬਾਅਦ ਵਿੱਚ ਇਹਦੀ ਕਟਿੰਗ ਕਰਨੀ ਆ ਤੇ ਉਹਨੂੰ ਦੇਖ ਦੇਖ ਕੇ ਕਟਿੰਗ ਕਰਨੀ ਆ। ਕਈ ਵਾਰ ਵਿੱਚ ਵੀ ਹੁੰਦਾ ਤੇ ਉੱਪਰਲੀ ਸਾਈਡ ਦੇ ਵਿੱਚ ਨਹੀਂ ਦਿਸਦਾ ਹੁੰਦਾ ਤੇ ਕਈ ਵਾਰ ਕਿੱਦਾਂ ਹੈ ਨਾ ਅਲੱਗ-ਅਲੱਗ ਜੇ ਥਾਵਾਂ 'ਤੇ ਹੁੰਦਾ ਗਾ ਤੇ ਬਹੁਤ ਧਿਆਨ ਨਾਲ ਇਹ ਸਬਜ਼ੀ ਨੂੰ ਚੀਰਨਾ ਚਾਹੀਦਾ ਗਾ। ਤੇ ਹੁਣ ਜੀ ਆਪਾਂ ਫਰਾਈ ਕਰ ਲਈ, ਤੁਸੀਂ ਦੇਖ ਸਕਦੇ ਹੋ ਆਪਾਂ ਗੋਲਡਨ ਜੀ ਕਰ ਲਈ, ਜ਼ਿਆਦਾ ਡਾਰਕ ਨਹੀਂ ਕਰਨੀ। ਤੇ ਇਸੇ ਤਰੀਕੇ ਨਾਲ ਹੀ ਆਪਾਂ ਆਲੂਆਂ ਨੂੰ ਫਰਾਈ ਕਰਾਂਗੇ। ਆਲੂਆਂ ਨੂੰ ਵੀ ਮੈਂ ਇਸੇ ਤਰੀਕੇ ਨਾਲ ਗੋਲ ਕੱਟਿਆ। ਹੁਣ ਆਪਾਂ ਇੱਕ ਅਲੱਗ ਪਲੇਟ ਦੇ ਵਿੱਚ ਇਹਨੂੰ ਕੱਢ ਲਵਾਂਗੇ। ਇਹਨੂੰ ਆਪਾਂ ਫਰਾਈ 3 ਤੋਂ 4 ਮਿੰਟ ਕਰਨਾ, ਗਰਮ ਆਇਲ ਕਰਕੇ ਬਾਅਦ ਦੇ ਵਿੱਚ ਫਰਾਈ ਕਰਨਾ। ਤੇ ਆਲੂਆਂ ਨੂੰ ਵੀ ਮੈਂ ਸੁਕਾ ਲਿਆ ਸੀ ਚੰਗੇ ਤਰੀਕੇ ਨਾਲ ਧੋ ਕੇ, ਬਿਲਕੁਲ ਵੀ ਆਲੂ ਆਪਣੇ ਕਾਲੇ ਨਹੀਂ ਹੈਗੇ। ਇੱਥੇ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਲੂ ਆਪਣੇ ਫਰਾਈ ਹੋਣ ਜਾ ਰਹੇ ਆ ਤੇ ਆਲੂ ਆਪਣੇ ਫਰਾਈ ਹੋ ਗਏ। ਦੇਖੋ ਆਲੂਆਂ ਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਤੇ ਆਪਾਂ ਬਾਹਰ ਕੱਢ ਲੈਣਾ। ਤੇ ਹੁਣ ਆਪਾਂ ਕੀਤੇ ਆ ਜੀ ਪਿਆਜ਼। ਪਿਆਜ਼ ਨੂੰ ਮੈਂ ਆਪਾਂ ਇਸ ਤਰੀਕੇ ਨਾਲ ਕੱਟ ਲਿਆ ਸੀਗਾ ਤੇ ਗੋਲ ਗੋਲ ਜਿਹਾ, ਤੇ ਆਪਾਂ ਇਹਦੇ ਰਿੰਗ ਜਿਹੇ ਬਣਾ ਲਏ ਤੇ ਇਸ ਤਰੀਕੇ ਨਾਲ ਆਪਾਂ ਫਰਾਈ ਕਰਾਂਗੇ। ਪਿਆਜ਼ ਨੂੰ ਮੈਂ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਦੀ, ਥੋੜ੍ਹਾ ਜਿਹਾ ਲਾਈਟ ਜਿਹਾ ਹੀ ਰੱਖੂੰਗੀ ਤੇ ਤੁਸੀਂ ਜ਼ਿਆਦਾ ਡਾਰਕ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਲਾਈਟ ਜਿਹੀ ਰੱਖਿਆ ਕਿਉਂਕਿ ਇਹਦਾ ਸਵਾਦ ਥੋੜ੍ਹਾ ਜਿਹਾ ਲਾਈਟ 'ਚ ਹੀ ਜ਼ਿਆਦਾ ਵਧੀਆ ਹੁੰਦਾ, ਡਾਰਕ ਕਰਕੇ ਸਵਾਦ ਨਹੀਂ ਆਉਂਦਾ ਜਦੋਂ ਆਪਾਂ ਜ਼ਿਆਦਾ ਬਰਾਊਨ ਜਿਹੀ ਕਰ ਲੈਂਦੇ ਹਾਂ। ਤੇ ਹੁਣ ਆਪਾਂ ਪਿਆਜ਼ ਨੂੰ ਵੀ ਇੱਕ ਅਲੱਗ ਪਲੇਟ ਦੇ ਵਿੱਚ ਸਾਰੇ ਕੱਢ ਲਏ। ਇਹ ਥੋੜ੍ਹਾ ਜਿਹਾ ਆਪਾਂ ਆਇਲ ਕੱਢ ਲਿਆ ਸੀ, ਜਿਹੜਾ ਆਪਾਂ ਰੱਖਣਾ ਸੀ ਉਹਨਾਂ ਕੁ ਰੱਖ ਲਿਆ, ਇੱਕ ਵੱਡਾ ਚਮਚ ਰੱਖਿਆ ਤੇ ਇਹਦੇ ਵਿੱਚ ਮੈਂ ਇੱਕ ਚਮਚ ਪਾਇਆ ਜੀ ਜੀਰਾ।
ਨਾਲ ਹੀ ਆਪਾਂ ਪਾਇਆ ਜੀ ਸਾਬਤ ਧਨੀਆ। ਇਹਨੂੰ ਥੋੜ੍ਹਾ ਜਿਹਾ ਮੈਂ ਕ੍ਰਸ਼ ਕਰ ਲਿਆ ਸੀ ਹਥੇਲੀ ਤੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪੱਕਣ ਦੇਵਾਂਗੇ, ਹਲਕਾ ਜਿਹਾ ਪਕਾ ਲੈਣਾ। ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਲਸਣ ਦੀਆਂ ਕਲੀਆਂ। ਇਹਨਾਂ ਨੂੰ ਮੈਂ ਕੁੱਟ ਲਿਆ ਸੀਗਾ ਤੇ ਇੱਕ ਚਮਚੇ ਲਸਣ ਦੀਆਂ ਕਲੀਆਂ, 7-8 ਕਲੀਆਂ ਸੀਗੀਆਂ, ਇਹਨਾਂ ਨੂੰ ਮੈਂ ਚੰਗੀ ਤਰੀਕੇ ਨਾਲ ਕੁੱਟ ਲਿਆ ਸੀ। ਤੇ ਨਾਲ ਹੀ ਆਪਾਂ ਪਾਇਆ ਜੀ ਮਿਰਚਾਂ ਦਾ ਪੇਸਟ। ਮਿਰਚਾਂ ਨੂੰ ਇੱਥੇ ਜੀ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇ ਨਾਲ ਆਪਾਂ ਲੈਤੇ ਜੀ 2 ਕੱਟੇ ਹੋਏ ਮੀਡੀਅਮ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਪਿਆਜ਼ ਆਪਾਂ ਬਰੀਕ ਕੱਟ ਕੇ ਲੈਤੇ ਆ। ਦੇਖੋ ਆਪਣੇ ਪਿਆਜ਼ ਭੁੱਜ ਗਏ। ਆਪਾਂ ਨਾਲ ਇੱਕ ਚਮਚ ਮਿਰਚਾਂ ਦਾ ਪੇਸਟ ਲੈਤਾ, ਹਰੀਆਂ ਮਿਰਚਾਂ ਨੂੰ ਆਪਾਂ ਕੁੱਟ ਲਿਆ ਸੀਗਾ। ਤੇ ਇੱਥੇ ਮੈਂ ਇਹ 2 ਮਿਰਚਾਂ ਲੈਤੀਆਂ ਸੀ ਹਰੀਆਂ, ਤੁਸੀਂ ਵੱਧ ਘੱਟ ਆਪਦੇ ਟੇਸਟ ਅਨੁਸਾਰ ਲੈ ਸਕਦੇ ਹੋ ਤੇ ਤੁਸੀਂ ਕਟਿੰਗ ਕਰਕੇ ਵੀ ਪਾ ਸਕਦੇ ਹੋ। ਇੱਥੇ ਆਪਾਂ ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਭੁੰਨ ਕਰਾਂਗੇ, ਬਹੁਤ ਜ਼ਿਆਦਾ ਟਾਈਮ ਨਹੀਂ ਭੁੰਨਣਾ ਕਿਉਂਕਿ ਆਪਣੇ ਪਿਆਜ਼ ਪਹਿਲਾਂ ਭੁੱਜ ਹੋ ਗਏ ਤੇ ਮਿਰਚਾਂ ਵੀ ਆਪਣੇ ਭੁੱਜ ਹੋ ਗਈਆਂ। ਤੇ ਇੱਕ ਚਮਚ ਆਪਾਂ ਪਾਇਆ ਜੀ ਨਮਕ ਤੇ ਅੱਧਾ ਕੁ ਚਮਚ ਆਪਾਂ ਪਾਇਆ ਜੀ ਮਿਰਚ ਪਾਊਡਰ ਤੇ ਗਰਮ ਮਸਾਲਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਆਪਾਂ ਪਾਇਆ ਜੀ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਆਪਾਂ ਪਾਈਏ ਜੀ ਹਲਦੀ, ਅੱਧਾ ਕੁ ਚਮਚ ਤੇ ਤਕਰੀਬਨ। ਤੇ ਹੁਣ ਆਪਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਇੱਕ ਵਾਰ ਚੰਗੇ ਤਰੀਕੇ ਦੇ ਨਾਲ। ਆਪਾਂ 30 ਸੈਕਿੰਡ ਲਈ ਮਸਾਲੇ ਭੁੰਨਾਂਗੇ। ਮਸਾਲੇ ਭੁੰਨਣ ਤੋਂ ਬਾਅਦ ਆਪਾਂ ਪਾਇਆ ਜੀ ਟਮਾਟਰ ਦੀ ਪਿਊਰੀ। ਟਮਾਟਰ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ, 2 ਟਮਾਟਰ ਲੈਤੇ ਸੀ ਮੀਡੀਅਮ ਜਿਹੇ ਸਾਈਜ਼ ਦੇ। ਤੇ ਟਮਾਟਰ ਤੁਸੀਂ ਹੋ ਸਕੇ ਤਾਂ ਲਾਲ ਹੀ ਜ਼ਿਆਦਾ ਲੈਣਾ ਤੇ ਤਾਂ ਹੀ ਆਪਣੀ ਸਬਜ਼ੀ ਦਾ ਟੇਸਟ ਜ਼ਿਆਦਾ ਵਧੀਆ ਆਊ ਤੇ ਕਲਰ ਵੀ ਜ਼ਿਆਦਾ ਵਧੀਆ ਆਊ। ਆਪਾਂ ਨੂੰ ਕਸ਼ਮੀਰੀ ਲਾਲ ਮਿਰਚ ਪਾਉਣ ਦੀ ਜ਼ਰੂਰਤ ਨਹੀਂ ਪੈਣੀ। ਤੇ ਹੁਣ ਆਪਾਂ ਨੂੰ ਟਮਾਟਰਾਂ ਦਾ ਪਾਣੀ ਜਿਹੜਾ ਹੁੰਦਾ ਗਾ ਵਿੱਚ ਇਹ ਸੋਖ ਲਿਆ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਫਰਾਈ ਕੀਤੀ ਹੋਈ ਸਬਜ਼ੀ ਤੇ ਆਪਾਂ ਇੱਕ ਵਾਰ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ। ਇਹ ਸਬਜ਼ੀ ਬਹੁਤ ਵਧੀਆ ਤੇ ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ ਤੇ ਕਈ ਲੋਕ ਇਹ ਸਬਜ਼ੀ ਨਹੀਂ ਖਾਣਾ ਚਾਹੁੰਦੇ ਤੇ ਬੱਚੇ ਖਾਸ ਕਰਕੇ ਨਹੀਂ ਸਬਜ਼ੀ ਖਾਣਾ ਪਸੰਦ ਕਰਦੇ, ਤਾਂ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇ ਸਕਦੇ ਹੋ ਬੱਚਿਆਂ ਨੂੰ। ਇਹ ਸਬਜ਼ੀ ਬਹੁਤ ਵਧੀਆ ਤੇ ਚਟਪਟੀ ਜਿਹੀ ਬਣ ਕੇ ਤਿਆਰ ਹੋਊਗੀ। ਤੇ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਹਿਲਾ ਲਿਆ।
ਚੰਗੇ ਤਰੀਕੇ ਨਾਲ ਮਿਕਸ ਕਰ ਦਾਂਗੇ ਸਾਰੇ ਮਸਾਲੇ ਦੇ ਵਿੱਚ। ਆਪਾਂ 2-3 ਮਿੰਟ ਇਹਨੂੰ ਰੱਖਾਂਗੇ, ਜ਼ਿਆਦਾ ਟਾਈਮ ਨਹੀਂ ਰੱਖਣਾ ਕਿਉਂਕਿ ਆਪਣੀ ਸਬਜ਼ੀ ਥੱਲੇ ਲੱਗ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਵੀ ਐਡ ਕਰ ਸਕਦੇ ਹੋ ਜੇਕਰ ਤੁਸੀਂ ਥੋੜ੍ਹੀ ਜਿਹੀ ਇਹਨੂੰ ਗ੍ਰੇਵੀ ਵਾਲੀ ਹੋਰ ਬਣਾਉਣਾ ਚਾਹੁੰਦੇ ਹੋ। ਤੇ ਇੱਥੇ ਮੈਂ ਕਟਿੰਗ ਕਰਕੇ ਲੈਤੀ ਹੈ ਜੀ ਹਰੀ ਮਿਰਚ ਇੱਕ, ਤੇ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਗਾ ਸਬਜ਼ੀ ਦਾ। ਨਾਲ ਹੀ ਆਪਾਂ ਪਾਤੇ ਜੀ ਪਿਆਜ਼ ਫਰਾਈ ਕੀਤੇ ਹੋਏ। ਇੱਕ ਵਾਰ ਆਪਾਂ ਮਿਕਸ ਕਰ ਲਿਆ ਜੀ। ਤੁਸੀਂ ਸਬਜ਼ੀ ਚੈੱਕ ਕਰ ਸਕਦੇ ਹੋ, ਸਬਜ਼ੀ ਆਪਣੀ ਦੇਖਣ ਦੇ ਵਿੱਚ ਜਿੰਨੀ ਵਧੀਆ ਤੇ ਉਨੀ ਹੀ ਟੇਸਟੀ ਹੋਊਗੀ ਖਾਣ ਦੇ ਵਿੱਚ। ਤੇ ਇਹਦੇ ਵਿੱਚ ਤੁਸੀਂ ਆਮਚੂਰ ਦਾ ਪਾਊਡਰ ਵੀ ਪਾ ਸਕਦੇ ਹੋ ਤਾਂ ਕਿ ਖੱਟਾ ਮਿੱਠਾ ਜਿਹਾ ਸਵਾਦ ਆਵੇ। ਤੇ ਨਾਲ ਤੁਸੀਂ ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋ ਜੇਕਰ ਤੁਸੀਂ ਆਮਚੂਰ ਪਾਊਡਰ ਨਹੀਂ ਪਾਉਣਾ ਚਾਹੁੰਦੇ। ਤੇ ਇੱਥੇ ਆਪਾਂ ਸਰਵਿੰਗ ਪਲੇਟ ਲੈ ਲਈ ਜੀ, ਉਹਦੇ ਵਿੱਚ ਆਪਾਂ ਕਰਾਂਗੇ ਸਬਜ਼ੀ ਨੂੰ ਸਰਵ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਵਧੀਆ, ਤੇ ਬੱਚਿਆਂ ਨੂੰ ਜ਼ਿਆਦਾਤਰ ਚਟਪਟੀਆਂ ਸਬਜ਼ੀਆਂ ਪਸੰਦ ਹੁੰਦੀਆਂ ਨੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਸਬਜ਼ੀ ਬਣਾ ਕੇ ਦੇ ਸਕਦੇ ਹੋ, ਟਿਫਨ ਦੇ ਵਿੱਚ ਪੈਕ ਕਰ ਸਕਦੇ ਹੋ, ਲੰਚ ਬਾਕਸ ਦੇ ਵਿੱਚ ਪੈਕ ਕਰ ਸਕਦੇ ਹੋ, ਬ੍ਰੇਕਫਾਸਟ ਦੇ ਵਿੱਚ ਵੀ ਦੇ ਸਕਦੇ ਹੋ। ਇਹ ਸਬਜ਼ੀ ਬਹੁਤ ਵਧੀਆ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਪਰੌਂਠੇ ਨਾਲ, ਰੋਟੀ ਨਾਲ ਬਹੁਤ ਸਵਾਦ ਲੱਗਦੀ ਹੈ। ਜੇਕਰ ਜੀ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਨਾਲ ਹੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਨਿਊ ਵੀਡੀਓ ਦੇ ਨਾਲ, ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।